ਪਹਿਲਾ ਸੱਦਾ ਕਿ ਜਲਦੀ ਤੋਂ ਜਲਦੀ ਆ ਕੇ ਆਪਣਾ ਆਪਣਾ ਸਥਾਨ ਸੰਭਾਲੋ। ਕੁਝ ਹੀ ਪਲਾਂ ਦੇ ਵਿੱਚ ਛਿੰਝ ਮੇਲੇ ਦੀ ਸ਼ੁਰੂਆਤ ਦੀ ਪਹਿਲੀ ਕੁਸ਼ਤੀ ਸ਼ੁਰੂ ਕਰਨ ਜਾ ਰਹੇ ਹਾਂ। ਕੁਸ਼ਤੀਆਂ ਸ਼ੁਰੂ ਹੋ ਚੁੱਕੀਆਂ, ਜਲਦੀ ਤੋਂ ਜਲਦੀ ਪਹਿਲਵਾਨ ਸੱਜਣ ਜਿਨ੍ਹਾਂ ਦੀ
ਛਿੰਝਾਂ ਮੰਗ ਰੱਬ ਤੋਂ ਖੈਰ ਜਹਾਨ ਯਾਰਾ, ਪੰਜਾਬ ਦੀ ਧਰਤੀ ਤੇ ਰੰਗ ਭਾਗ ਲਾਉਣ ਛਿੰਝਾਂ। ਇਹ ਹੁਣ ਦਾਅ ਲੱਗਣੇ ਨੇ ਇੱਕ ਥਾਲ ਦੇ ਵਿੱਚ ਵਿੱਚ ਘਟਨਾ ਘੰਟੈਣਾ ਜੱਗ ਦੇ ਉੱਤੇ ਚਮਕਣ ਦੇ ਲਈ ਹੌਸਲਾ ਰੱਖਣਾ ਪੈਣਾ, ਕਿਉਂਕਿ ਚੰਗੇ ਇਨਸਾਨ ਸਫਲਤਾ ਵਿੱਚੋਂ ਸਫਲਤਾ ਟੋਲਦੇ ਆ। ਸੂਰਮੇ ਮੌਤ ਦੇ ਵਿੱਚੋਂ ਕੌਮਾਂ ਦੀ ਜ਼ਿੰਦਗੀ ਟੋਲ ਕੱਟ ਦਿੱਤੀ ਜਾਣੀ ਹੈ। ਹਰਮਨ ਲੱਖਣ ਪਹਿਲਵਾਨ ਜੀ ਬਾਂਹ ਖੜੀ ਕਰੋ। ਇਹ ਕੁਸ਼ਤੀ ਕੱਢ ਦੇਣ ਲੱਗੇ ਆਪਾਂ ਹਰਮਨ ਲੱਖਣ ਦੀ। ਪਹਿਲੀ ਕੁਸ਼ਤੀ ਹੋ ਗਈ। ਕਈ ਚਿਰ ਦੀ ਆਵਾਜ਼ ਦਿੱਤੀ ਜਾ ਚੁੱਕੀ ਹੈ। ਹਰਮਨ ਲੱਖਣ ਪਹਿਲਵਾਨ। ਸੁਨੀਲ ਰਾਮਪੁਰ ਸੁਨੜਾ, ਕਮਲ ਭੋਡੇ ਸਮਰਾਏ। ਸੁਨੀਲ ਰਾਮਪੁਰ ਸੁਨੜਾ ਤੇ ਕਮਲ ਭੋਡੇ ਸਮਰਾਏ। ਲਿਆਕਤ ਧੁਲੇਤਾ ਬਈ ਕਿਹੜਾ ਪਹਿਲਵਾਨ ਹੈ? ਬਾਂਹ ਖੜੀ ਕਰੋ। ਲਿਆਕਤ ਧੁਲੇਤਾ, ਲਿਆਕਤ ਧੁਲੇਤਾ ਤੇ ਹਰਮਨ ਰਾਮੇਵਾਲ ਇੱਧਰ। ਹਾਂਜੀ, ਲਿਆਕਤ ਧੁਲੇਤਾ ਵੀ ਗੱਡੀਆਂ ਹੁਣ ਤੁਹਾਡੀਆਂ ਆਈਆਂ, ਫੇਰ ਤੇ ਗੱਲ ਮਾੜੀ ਹੈ। ਇਹ ਤੁਸੀਂ ਘੋਲਣਾ, ਤੁਹਾਡੇ ਨਾਲ ਹੀ ਛਿੰਝ ਹੈ, ਤੁਹਾਡੇ ਕਰਕੇ ਛਿੰਝ ਭਾਵੇਂ ਮੱਝ ਚੁੰਗ ਜਾਏ। ਇਹ ਜਿੱਦ ਦੀ ਗੱਲ ਹੈ। ਹੁਣ ਥੱਲੇ ਵਾਲਾ ਅੜਿਆ ਬੈਠਾ ਸੁਨੀਲ ਰਾਮਪੁਰ ਸੁਨੜਾ ਵਾਲਾ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ?
ਦਰਸ਼ਨ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਸਾਨੂੰ ਤਾਂ ਜੀ ਬਹੁਤ ਖੁਸ਼ੀ ਹੈ ਇਸ ਗੱਲ ਦੀ। ਹਰ ਸਾਲ ਹੀ ਅਸੀਂ ਕਰਾਉਂਦੇ ਆ। ਪਹਿਲੇ ਅਸੀਂ ਚਾਰ ਚਾਰ ਪੰਜ ਦਿਨ ਪਹਿਲੇ ਤਿਆਰੀ ਕਰਨ ਨੂੰ ਲਾਈਦੇ ਆ।
ਠੀਕ ਹੈ।
ਇੰਨੀ ਖੁਸ਼ੀ ਆ।
ਠੀਕ ਹੈ। ਗ੍ਰਾਮ ਪੰਚਾਇਤ ਤੇ ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਸਾਰਾ ਹੀ ਇਹਨਾਂ ਦਾ, ਸਾਰਾ ਹੀ ਇਹਨਾਂ ਦਾ ਹੀ ਆ।
ਠੀਕ ਹੈ ਜੀ।
ਹਾਂਜੀ।
ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿੰਦੇ ਆ ਵੀ
ਸਪੋਰਟਸ ਨਾਲ ਜੁੜੋ।
ਆ ਜਿਹੜੀਆਂ ਕੁਸ਼ਤੀਆਂ, ਉਹਨਾਂ ਨੂੰ ਖਾਸ ਕਰਕੇ ਉਹਨਾਂ ਨੂੰ ਸੁਨੇਹਾ ਆ ਵੀ ਇਹ ਤਕੜੇ ਹੋਣ ਔਰ ਨੌਜਵਾਨ ਜਿਹੜੇ ਆ ਇੱਧਰ ਨੂੰ ਜੁੜਨ।
ਠੀਕ ਹੈ।
ਆਰਾਮ ਤੋਂ ਬਚਣ।
ਹਾਂ ਸਰਪੰਚ ਸਾਹਿਬ, ਪਹਿਲੇ ਦੀ ਛਿੰਝ ਤੇ ਹੁਣ ਦੀ ਛਿੰਝ 'ਚ ਕੀ ਫਰਕ ਲੱਗਦਾ ਤੁਹਾਨੂੰ?
ਥੋੜਾ ਜਿਹਾ ਤਾਂ ਲੱਗਦਾ ਆ ਵੈਸੇ। ਉਹ ਪਤਾ ਕੀ ਆ, ਉਹ ਲੋਕ ਫੋਨਾਂ ਤੇ ਦੇਖਣ ਲੱਗ ਪਏ, ਦਰਸ਼ਕ ਘੱਟ ਆਉਂਦੇ ਆ, ਇਹ ਥੋੜਾ ਜਿਹਾ ਫਰਕ ਹੈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਹਰਪਾਲ ਸਿੰਘ ਸੰਧੂ।
ਕੀ ਕਹਿਣਾ ਚਾਹੋਗੇ ਅੱਜ ਦੀ ਛਿੰਝ ਦੇ ਬਾਰੇ?
ਬਹੁਤ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਾਂ ਬਾਕਾਂ ਅਨੁਸਾਰ ਬਜ਼ੁਰਗਾਂ ਦੀ ਪਾਈ ਹੋਈ ਪਰੰਪਰਾ ਦੇ ਅਨੁਸਾਰ ਇਹ ਜੇ ਲੱਖਾਂ ਦੇ ਦਾਤੇ ਦਾ ਛਿੰਝ ਮੇਲਾ ਨਗਰ ਸਰੀਂਹ ਦਾ, ਦੁਆਬੇ ਦੀ ਮਸ਼ਹੂਰ ਛਿੰਝ, ਹਿੰਦੁਸਤਾਨ ਦੇ ਵਿੱਚ ਪੰਜਾਬ ਇੱਕ ਸੱਚੀ ਤੇ ਸੁੱਚੀ ਉਦਾਹਰਨ ਹੈ, ਅੰਨਦਾਤਾ ਹੈ।
ਉਹਨਾਂ ਵਿੱਚੋਂ ਇਹ ਨਗਰ ਦੁਆਬੇ ਦਾ ਜੋ ਸਿਆਸਤ ਦਾ ਗੜ੍ਹ ਹੈ, ਜਿਵੇਂ ਕਿ ਪਰਮ ਸਤਿਕਾਰਯੋਗ ਉੱਨੀ ਸੌ ਅਠਤਾਲੀ ਤੋਂ ਬਾਅਦ ਜਦੋਂ ਸੰਤਾਲੀ ਦਾ ਪਾਕਿਸਤਾਨ ਤੇ ਹਿੰਦੁਸਤਾਨ ਅਲੱਗ ਹੋਇਆ, ਸਾਡੇ ਨਗਰ ਦੇ ਪਰਮ ਸਤਿਕਾਰਯੋਗ ਜਥੇਦਾਰ ਪ੍ਰੀਤਮ ਸਿੰਘ ਸ਼੍ਰੀ, ਜੋ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ, ਉਹ ਹੀ ਇਸੇ ਨਗਰ ਦੇ ਸਨ। ਪਰਮ ਸਤਿਕਾਰਯੋਗ ਜਥੇਦਾਰ ਕੁਲਦੀਪ ਸਿੰਘ ਜੀ ਬੰਡਾਲਾ, ਉਹ ਵੀ ਇਸੇ ਨਗਰ ਦੇ ਨੇ। ਉਹਨਾਂ ਦਾ ਬੇਟਾ ਸਤਿਕਾਰਯੋਗ ਐਮਐਲਏ ਰਹੇ ਨਕੋਦਰ ਤੋਂ ਸਾਹਿਬ ਗੁਰਪ੍ਰ- ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ, ਉਹਨਾਂ ਦਾ ਵੀ ਇਹੀ ਨਗਰ ਹੈ। ਸਰਦਾਰ ਉਮਰਾਓ ਸਿੰਘ ਤਿੰਨ ਵਾਰ ਪੰਜਾਬ ਦੇ ਵਜ਼ੀਰ ਰਹੇ ਹੈ, ਮੈਂਬਰ ਆਫ ਪਾਰਲੀਮੈਂਟ ਜਲੰਧਰ ਰਹੇ ਆ, ਪਦਮ ਭੂਸ਼ਣ ਅਵਾਰਡ ਰਹੇ ਆ, ਵਰਲਡ ਫੇਮਸ ਐਥਲੈਟਿਕ ਦੇ ਰਹੇ, ਉਹ ਵੀ ਇਸੇ ਨਗਰ ਦੀਆਂ ਸ਼ਖਸੀਅਤਾਂ ਨੇ। ਸਰਦਾਰ ਰਜਿੰਦਰ ਸਿੰਘ ਜੀ ਓਲੰਪੀਅਨ, ਸਰਦਾਰ ਰਜਿੰਦਰ ਸਿੰਘ ਓਲੰਪੀਅਨ, ਉਹ ਵੀ ਇਸੇ ਨਗਰ ਦੇ ਨੇ ਜਿਨ੍ਹਾਂ ਸਾਡੇ ਨਗਰ ਦਾ ਨਾਂ ਰੋਸ਼ਨ ਕੀਤਾ। ਹੋਰ ਬਹੁਤ ਸਾਰੀ ਸਭ ਤੋਂ ਵੱਡੀ ਖੁਸ਼ੀ ਸਾਡੇ ਨਗਰ ਦੀ ਇਹ ਆ ਕਿ ਸਾਡੇ ਨਗਰ ਦੇ ਸੌ ਦੋ ਸੌ ਬੱਚਾ ਸ਼ਾਮ ਨੂੰ ਹਾਕੀ ਦੀ ਇੱਥੇ ਨਰਸਰੀ ਹੈ ਦੁਆਬੇ ਦੀ, ਜਿਵੇਂ ਕਿ ਸੰਸਾਰਪੁਰ, ਖੁਸਰੋਪੁਰ ਹੈ, ਤੇ ਸਰੀਂਹ ਵੀ ਉਹਨਾਂ ਦੇ ਨਾਲ ਤੀਜੇ ਨੰਬਰ ਤੇ ਜ਼ਿਲ੍ਹੇ ਜਲੰਧਰ ਚ ਆਉਂਦਾ। ਲੱਖਾਂ ਦੇ ਦਾਤੇ ਦਾ ਛਿੰਝ ਮੇਲਾ ਪੁਰਾਤਨ ਬਜ਼ੁਰਗਾਂ ਦਾ ਪਾਇਆ ਹੋਇਆ ਬਹੁਤ।
ਮੇਰਾ ਨਾਮ ਚਰਨਜੀਤ ਪੁਰੇ ਵਾਲੇ ਜੀ।
ਅੱਜ ਤੁਸੀਂ ਸਰੀਂਹ ਪਿੰਡ ਵਿੱਚ ਆਏ ਆ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਮਾਹੌਲ ਹੈ ਜੀ, ਨਿਆਣਿਆਂ ਲਈ ਵਧੀਆ, ਗਾਹਾਂ ਚੰਗੇ ਕੰਮਾਂ ਤੇ ਲੱਗਣ, ਨਸ਼ੇ ਛੱਡਣ।
ਠੀਕ ਹੈ।
ਸਰਕਾਰਾਂ ਕੁਛ ਨਹੀਂ ਕਰ ਰਹੀਆਂ, ਮੈਂ ਤਾਂ ਇਹ ਗੱਲ ਕਹਿੰਦਾ। ਅਸੀਂ
ਜਿਹੜੇ ਕੁਝ ਨੌਜਵਾਨ ਬੱਚੇ ਆ ਛਿੰਝ ਵਿੱਚ ਘੱਟ ਇੰਟਰਸਟ ਲੈਂਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਤੇ ਬਹੁਤ ਲੈਂਦੇ ਜੀ ਨਿਆਣੇ, ਭਲਵਾਨ ਬਹੁਤ ਹੈ ਜੀ ਕਹਿਣ ਤੋਂ।
ਨਹੀਂ, ਕੁਝ ਅੱਜ ਕੱਲ੍ਹ ਦਾ ਯੂਥ ਇਦਾਂ ਦਾ ਵੀ ਹੈ ਜਿਹੜਾ ਛਿੰਝਾਂ ਵਿੱਚ ਇੰਟਰਸਟ ਲੈ ਰਿਹਾ, WhatsApp 'ਤੇ ਜ਼ਿਆਦਾ ਇੰਟਰਸਟ ਲੈ ਰਿਹਾ ਤੇ YouTube ਤੇ ਵੀ ਲੈ ਰਿਹਾ, Facebook ਤੇ ਵੀ ਲੈ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ
ਉਹ ਉਹ ਵੀਰਾ ਜੀ ਘਰਦਿਆਂ ਦੀ ਗਲਤੀ ਆ।
ਚਾਹੋਗੇ? ਇਹੀ।
ਮੈਨੂੰ ਪੰਤਾਲੀ ਸਾਲ ਹੋ ਗਏ ਅਮਰੀਕਾ ਗਏ ਨੂੰ, ਮੈਂ ਤੇਰਾਂ ਸਾਲ ਦਾ ਗਿਆ, ਮੈਨੂੰ ਸ਼ੌਂਕ ਹੈ, ਮੇਰਾ ਸਾਰਾ ਟੱਬਰ ਸਾਰਾ ਕੁਝ ਬਾਹਰ ਆ ਜੀ।
ਹਾਂਜੀ,
ਮੈਂ ਆਪਣੇ ਸ਼ੌਂਕ ਨੂੰ ਹੀ ਆਉਣਾ ਜੀ ਇੱਥੇ।
ਠੀਕ ਹੈ ਜੀ।
ਨਵੇਂ ਬੱਚਿਆਂ ਨੂੰ ਖੇਡਦੇ ਦੇਖ ਕੇ ਕਿੱਦਾਂ ਲੱਗਦਾ ਤੁਹਾਨੂੰ?
ਮੈਂ ਨਿਆਣਿਆਂ ਲਈ ਤਾਂ ਕਹਿੰਦੇ ਪੰਜਾਬ ਸਿੱਧੇ ਪਾਸੇ ਪਵੇ, ਬਾਹਰ ਜਾਣ ਦੀ ਲੋੜ ਨਾ ਪਵੇ।
ਹਾਂਜੀ,
ਉੱਥੇ ਦਿਹਾੜੀਆਂ ਕਰਦੇ ਅਸੀਂ, ਅਸੀਂ ਵੀ ਕੀਤੀਆਂ ਵੀਰੇ। ਪੜ੍ਹਿਆ ਲਿਖਿਆ ਨਿਆਣਾ ਬਾਹਰ ਜਾਵੇ ਫਿਰ ਇਹ।
ਆਪਣਾ ਪੂਰਾ ਨਾਮ ਲੈ ਦਿਓ, ਤੁਸੀਂ ਕਿਹੜੀ ਜਗ੍ਹਾ ਤੋਂ?
ਹਾਂਜੀ,
ਆਪਣਾ ਪੂਰਾ ਨਾਮ ਲੈ ਦਿਓ, ਕਿਹੜੀ ਜਗ੍ਹਾ ਤੋਂ ਆਏ?
ਮੈਂ ਯੂਬਾ ਸਿਟੀ ਕੈਲੀਫੋਰਨੀਆ ਤੋਂ ਜੀ।
ਠੀਕ ਹੈ, ਨਾਮ ਆਪਣਾ ਪੂਰਾ।
ਮੇਰਾ ਨਾਮ ਚਰਨਜੀਤ ਪੁਰੇ ਵਾਲੇ ਜੀ।
ਬਹੁਤ ਬਹੁਤ ਮਿਹਰਬਾਨੀ ਸਰ।
Thank you ਭਾਈ।
ਨੰਬਰਦਾਰ ਸਾਹਿਬ ਦਾ ਨੰਬਰ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਸਰ?
ਅਸੀਂ ਲੰਡਨ ਤੋਂ ਆਏ ਜੀ।
ਅੱਛਾ, ਸਭ ਤੋਂ ਪਹਿਲਾਂ ਤੁਹਾਨੂੰ ਛਿੰਝ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੰਨੀ
ਕਿੰਨੇ ਸਾਲਾਂ ਤੋਂ ਤੁਸੀਂ ਆ ਰਹੇ ਹੋ?
ਅਸੀਂ ਕਈ ਵਾਰੀ ਮਿਸ ਹੋ ਜਾਂਦਾ, ਪਰ ਉਦਾਂ ਹਰ ਸਾਲ ਟਰਾਈ ਕਰੀਦੀ ਆਉਣ ਦੀ।
ਠੀਕ ਹੈ ਜੀ।
ਜਿੰਨੇ ਵੀ ਨਗਰ ਨਿਵਾਸੀ ਆ, ਮਤਲਬ ਸਾਰੇ ਆਪੋ ਆਪਣੇ ਥਾਂ, ਕੋਈ ਅਮਰੀਕਾ, ਕੋਈ ਕੈਨੇਡਾ, ਸਾਰਾ ਹੀ ਕੋਸ਼ਿਸ਼ ਕਰਦੇ ਆ, ਪਰ ਕੰਮਾਂ ਕਾਰਾਂ ਦੇ ਵਿੱਚ ਨਹੀਂ ਵੀ ਆ ਹੁੰਦਾ।
ਠੀਕ ਹੈ। ਅੱਛਾ, ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਨੌਜਵਾਨ ਬੱਚਿਆਂ ਨੂੰ ਇਹ ਦਇਆ ਵੀ ਗਾਹਾਂ ਮਤਲਬ ਇਹ ਚੀਜ਼ਾਂ ਤੁਸੀਂ ਦੇਖੋ ਤੇ ਤੁਹਾਨੂੰ ਪਤਾ ਲੱਗੂ, ਹੈ ਕਿ ਨਹੀਂ?
ਹਾਂਜੀ,
ਟੈਲੀ ਤੇ ਵੀ ਦੇਖੋ, ਬਾਹਰ ਸਾਰੇ ਪਾਸੇ ਟੈਲੀ ਤੇ ਜਾ ਰਹੇ ਇਹ, ਹੈ ਕਿ ਨਹੀਂ?
ਠੀਕ ਹੈ। ਵੈਸੇ ਅੱਜ ਦੀਆਂ ਛਿੰਝਾਂ ਤੇ ਪਹਿਲੇ ਦੀ ਛਿੰਝਾਂ ਨੂੰ ਕਿੱਦਾਂ ਵੇਖਦੇ ਤੁਸੀਂ?
ਮੈਂ ਕਿਹਾ ਜੀ ਬਹੁਤ ਫਰਕ ਆ, ਇਹ ਦਸਵਾਂ ਹਿੱਸਾ ਵੀ ਨਹੀਂ ਅੱਜ ਜਿਹੜੀਆਂ ਛਿੰਝਾਂ ਪੈਂਦੀਆਂ, ਉਹਦੇ ਚ ਜਿਹੜੀ ਪਬਲਿਕ ਆ ਰਹੀ ਆ।
ਅੱਛਾ, ਹਾਂਜੀ। ਪਹਿਲੇ ਸਮੇਂ ਦਾ ਬੜਾ ਵੇਖਿਆ ਜਾਂਦਾ ਹੁੰਦਾ ਸੀਗਾ।
ਮੈਂ ਕਿਹਾ ਦਸਾਂ ਦਸਾਂ ਖੱਤਿਆਂ ਦੀਆਂ ਬਾਹੀਆਂ ਹੁੰਦੀਆਂ ਸੀ,
ਹਾਂਜੀ ਹਾਂਜੀ
ਲੱਖਾਂ ਦੇ ਹਿਸਾਬ ਨਾਲ ਬੰਦਾ ਹੁੰਦਾ ਸੀ, ਲੱਖਾਂ ਦੇ ਹਿਸਾਬ ਨਾਲ।
ਹਾਂਜੀ। ਬਹੁਤ ਬਹੁਤ ਮਿਹਰਬਾਨੀ।
ਅੱਜ ਤਾਂ ਜੀ। Thank.